ਓ ਮੇਰੇ ਪੁੱਤ, ਤੂੰ ਸ਼ਹੀਦ ਹੋਇਆ। ਓ ਦੁਨੀਆ ਮਾ ਰੋ ਰੋ ਤੂੰ ਪੁੱਤ, ਪੁੱਤ ਓਏ, ਤੈਨੂੰ ਐ ਸੁਣੀ, ਤੈਨੂੰ ਪੁੱਤ ਓਏ, ਓ ਜਿੱਦਣ ਤੂੰ ਜੰਮਿਆ ਤਾ, ਤੈਂ ਰੱਬ ਦਾ ਨਾਮ ਲਿਆ ਤਾ, ਤਾਂ ਹੀ ਇਹ ਧਰਤੀ ਲੱਗੀ ਆ। ਜਾਂਦਾ ਸ਼ਹੀਦ ਹੋ ਗਿਆ ਤੂੰ, ਹੈਂ? ਮੈਂ ਤਾਂ ਤੈਨੂੰ ਖੁਸ਼ੀ ਤੇ ਤੋਰਿਆ ਤਾ। ਮੈਨੂੰ ਕਿਆ ਪਤਾ ਸ਼ਹੀਦ ਹੋ ਗਿਆ। ਕੋਈ ਨਾ, ਮੇਰਾ ਸ਼ਹੀਦ ਪੁੱਤ ਮੇਰੇ ਨਾਲ ਹੈ, ਨਾਲ ਹੈ, ਨਾਲ ਹੈ।
ਬੋਲੇ ਸੋ ਨਿਹਾਲ।
ਪਿੰਡ ਘਟੌਰ ਖਰੜ ਦੇ ਨੇੜੇ, ਜਿੱਥੇ ਕਿ ਸਰਦਾਰ ਜਸਵਿੰਦਰ ਸਿੰਘ ਜੋ ਦੇਸ਼ ਕੌਮ ਦੀ ਸੇਵਾ ਕਰਦੇ ਕਰਦੇ ਸ੍ਰੀਨਗਰ ਦੇ ਵਿੱਚ ਸ਼ਹੀਦ ਹੋ ਗਏ ਨੇ। ਸੋ ਉਹਨਾਂ ਦੀ ਮ੍ਰਿਤਕ ਦੇਹ ਨੂੰ ਅੱਜ ਪਿੰਡ ਘਟੌਰ ਦੇ ਵਿੱਚ ਲਿਆਂਦਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ ਕਿ ਪਰਿਵਾਰ ਬਹੁਤ ਦੁੱਖ ਦੇ ਵਿੱਚ ਹੈ। ਸੋ ਮਾਸੂਮ ਜਿਹਾ ਬੱਚਾ ਉਹਨਾਂ ਦਾ, ਉਹਨਾਂ ਦੀ ਪਤਨੀ, ਉਹਨਾਂ ਦੀ ਮਾਤਾ ਬਹੁਤ ਦੁੱਖ ਦੇ ਵਿੱਚ ਨੇ। ਸਾਰਾ ਪਿੰਡ ਹੀ ਇੱਥੇ ਪਹੁੰਚਿਆ ਹੋਇਆ ਹੈ, ਜੋ ਸ਼ਹੀਦ ਜਸਵਿੰਦਰ ਸਿੰਘ ਜੀ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਇਹ ਲਾਈਵ ਤਸਵੀਰਾਂ। ਸੋ ਸਰਦਾਰ ਜਸਵਿੰਦਰ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਸੰਸਕਾਰ ਸਰਕਾਰੀ ਰਸਮਾਂ ਦੇ ਨਾਲ ਪਿੰਡ ਘਟੌਰ ਦੇ ਵਿੱਚ ਕੀਤਾ ਜਾ ਰਿਹਾ ਹੈ। ਉਹਨਾਂ ਦੀ ਮ੍ਰਿਤਕ ਦੇਹ ਤੇ ਪਰਿਵਾਰ ਬੜਾ ਸੋਗ ਦੇ ਵਿੱਚ ਹੈ। ਬੜੀ ਦੁਖਦਾਈ ਘਟਨਾ ਤੁਸੀਂ ਇਹ ਦੇਖ ਰਹੇ ਹੋ ਕਿ ਹੁਣ ਜੋ ਸਰਕਾਰ ਦੇ ਨਿਯਮਾਂ ਦੇ ਅਨੁਸਾਰ ਉਹਨਾਂ ਦਾ ਸੰਸਕਾਰ ਹੋਣ ਜਾ ਰਿਹਾ ਹੈ ਪਿੰਡ ਘਟੌਰ ਦੇ ਵਿੱਚ। ਬਹੁਤ ਜ਼ਿਆਦਾ ਇੱਥੇ ਜੋ ਭੀੜ ਹੈ, ਸਾਰਾ ਪਿੰਡ, ਸਾਰਾ ਇਲਾਕਾ ਉਹਨਾਂ ਨੂੰ ਨਮਨ ਕਰਨ ਦੇ ਲਈ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਇੱਥੇ ਪਹੁੰਚਿਆ ਹੈ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜੋ ਸ਼ਹੀਦੀ ਪਾ ਗਏ ਨੇ ਸਰਦਾਰ ਜਸਵਿੰਦਰ ਸਿੰਘ ਜੀ ਪਿੰਡ ਘਟੌਰ ਤੋਂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਰਦਾਰ ਜਸਵਿੰਦਰ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਤਿਸ ਕੈ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ।
Samman guard! Shakshit!
ਸਲਾਮੇ ਸ਼ਸਤ।
ਗਾਰਡ ਬਾਜ਼ੂ ਸ਼ਸਤ। ਗਾਰਡ ਵਿਸ਼ਵ।
ਜੀ, ਤੁਹਾਡੇ ਪਿੰਡ ਦੇ ਜੋ ਨੌਜਵਾਨ ਸ਼ਹੀਦ ਹੋਏ ਹੈ, ਅੱਜ ਉਹਨਾਂ ਦਾ ਸੰਸਕਾਰ ਕੀਤਾ ਗਿਆ ਹੈ ਜੀ, ਜਾਣਕਾਰੀ ਦਿਓਗੇ ਇਸ ਬਾਰੇ?
ਹਾਂਜੀ। ਜਸਵਿੰਦਰ ਸਨ ਆਫ ਅਵਤਾਰ ਸਿੰਘ, ਪਿੰਡ ਵਾਸੀ ਘਟੌਰ। ਮੈਂ ਧਰਮਪਾਲ ਸਿੰਘ ਘਟੌਰ ਤੇ ਬੋਲਦਾ। ਜੋ ਜਸਵਿੰਦਰ ਸਿੰਘ ਨੇ ਸ਼ਹੀਦੀ ਦਿੱਤੀ ਹੈ, ਇਸ ਪਰਿਵਾਰ ਦੇ ਵਿੱਚ ਪਹਿਲਾਂ ਤੋਂ ਹੀ ਲਿਖੀ ਗਈ ਹੈ ਵੀ ਸ਼ਹੀਦੀ ਦੇ ਫੌਜ ਦੇ ਵਿੱਚ ਸੇਵਾ ਵਾਸਤੇ। ਤੇ ਇਹਨਾਂ ਦੇ ਬਾਬਾ ਜੀ ਵੀ ਤੇ ਇਹਨਾਂ ਦੇ ਬਾਪ ਵੀ ਤੇ ਆਪ ਵੀ ਅੱਜ ਆਖਰੀ ਸਮੇਂ ਦੇ ਵਿੱਚ ਜੋ ਇਹਨਾਂ ਨੇ ਸੰਘਰਸ਼ ਜਿੱਤਿਆ, ਸਾਨੂੰ ਇਲਾਕੇ ਕਿਆ ਇੰਡੀਆ ਨੂੰ ਇੱਕ ਮਾਣ ਹੋ ਗਿਆ। ਇੱਕ ਨੌਜਵਾਨ ਨੇ ਆਖਰੀ ਵੇਲੇ ਸੀ, ਫੌਜ ਵਿੱਚ ਹੁੰਦੇ ਹੁੰਦੇ ਆਖਰੀ ਵੇਲੇ ਉਹਨਾਂ ਨੇ ਇੱਕ ਸ਼ਹੀਦੀ ਪਾ ਕੇ ਦੇਸ਼ ਦਾ ਮਾਣ ਵਧਾਇਆ। ਤੇ ਉਹਦੀ ਮਾਂ ਵਾਸਤੇ ਵੀ ਇੱਕ ਬੜੇ ਡੂੰਘੇ ਸ਼ਬਦ ਕਹਿ ਦਿੰਦਾ ਵੀ ਧੰਨ ਮਾਂ ਜਿਹਨੇ ਇੱਕ ਸੂਰਮੇ ਨੂੰ ਜਨਮ ਦਿੱਤਾ। ਦਾਨੀ ਦੇ ਭਾਗ ਸੂਰਮੇ ਤਿੰਨੇ ਜਗ ਸੋਭਾ ਦਿੰਦੇ ਆ। ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਇਸ ਨੌਜਵਾਨ ਨੇ ਇਸ ਇਲਾਕੇ ਨੂੰ ਜਾਗਰਿਤ ਕਰਤਾ, ਜੇ ਦੇਸ਼ ਦੀ ਖਾਤਰ ਮਰਨਾ ਕੈਸਾ ਹੋਵੇ, ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੂੰ ਤੇ ਪਾਈਏ ਪੂਰਨ ਪਰਮਾਨੰਦ। ਅੱਜ ਦੇਸ਼ ਦੀ ਖਾਤਰ, ਧਰਮ ਦੀ ਖਾਤਰ ਆਪਣੀ ਜਾਨ ਹਥੇਲੀ ਤੇ ਰੱਖ ਕੇ ਸ਼ਹੀਦੀ ਪ੍ਰਾਪਤ ਕਰ ਗਿਆ।
ਕਦੋਂ ਭਰਤੀ ਹੋਏ ਸਨ ਜੀ ਫੌਜ?
ਇਹ 5 ਚ ਹੋਏ ਜੀ।
5 ਚ ਹੋਏ ਸੀ। ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਅੱਜ ਇਹਨਾਂ ਦੀ ਇੱਕ ਮਾਤਾ ਤੇ ਇੱਕ ਭਰਾ ਤੇ ਦੋ ਇਹਨਾਂ ਦੀ ਇੱਕ ਘਰ ਵਾਲੀ ਤੇ ਭਰਜਾਈ ਤੇ ਦੋ ਪੋਤੇ ਆ, ਤਾਂ ਉਹਦੇ ਭਤੀਜੇ ਹੋ ਗਏ, ਪੁੱਤ ਹੋ ਗਏ ਤੇ ਭਤੀਜੇ। ਇਹਨਾਂ ਦੀ ਅੱਜ ਗੱਲ ਕਰੀਏ, ਇਹ ਗਰੀਬ ਪਰਿਵਾਰ ਦੀ ਬਾਤ ਕਰਦਾ ਮੈਂ, ਮੈਂ ਉਹਨਾਂ ਦੀ ਨਹੀਂ ਗੱਲ ਕਰਦਾ। ਗਰੀਬ ਪਰਿਵਾਰ ਹੋਣ ਦੇ ਨਾਤੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਇਹ ਪਰਿਵਾਰ ਨੂੰ ਵੱਧ ਤੋਂ ਵੱਧ ਮਾਲੀ ਸਹਾਇਤਾ ਦੇਣੀ ਚਾਹੀਦੀ ਹੈ। ਮੈਂ ਤਾਂ ਇੱਥੇ ਤੱਕ ਵੀ ਕਹਿ ਦਿੰਦਾ ਵੀ ਉਹਨੂੰ ਬੱਚੇ ਦੀ ਪਾਲਣ ਪੋਸ਼ਣ ਵਾਸਤੇ ਆਪਦੇ ਘਰ ਵਾਲੀ ਨੂੰ ਨੌਕਰੀ ਦੇਣ ਦਾ ਵੀ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਣਾ ਚਾਹੀਦਾ। ਹੱਥ ਬੰਨ੍ਹ ਕੇ ਇੱਕੋ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹੀ ਇਹ ਨੌਜਵਾਨਾਂ ਦੀ ਜੇ ਲੋੜ ਹੈ ਦੇਸ਼ ਨੂੰ, ਧਰਮ ਨੂੰ ਬਚਾਉਣੇ ਵਾਸਤੇ, ਤਾਂ ਉਹਨਾਂ ਦੀ ਯਾਦਦਾਸ਼ਤ ਜ਼ਰੂਰੀ ਬਣਨੀ ਚਾਹੀਦੀ ਹੈ।